ਇਹ ਡਰਾ ਰਿਹਾ ਪਾਰਟੀ ਨੂੰ।
ਸਰਦਾਰ ਸੁਖਪਾਲ ਸਿੰਘ ਖਹਿਰਾ ਵੱਲੋਂ ਅੱਜ ਆਮ ਆਦਮੀ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ ਗਿਆ ਔਰ ਕਾਂਗਰਸ ਪਾਰਟੀ ਨੂੰ ਕਿਸ ਤਰ੍ਹਾਂ ਦੇਖਦੀ ਹੈ, ਸਾਡੇ ਨਾਲ ਗੱਲ ਕਰਨ ਲਈ ਤਿਆਰ ਨੇ ਕਾਂਗਰਸ ਦੇ ਨੇਤਾ ਡਾਕਟਰ rajkumarverka। Verka ਸਾਹਿਬ, ਕਾਫੀ ਦਿਨਾਂ ਤੋਂ ਆਪਸ 'ਚ ਖਟਾਸ ਚੱਲ ਰਹੀ ਸੀ, ਪਰ ਅੱਜ ਕਹਾਣੀ ਦਾ ਐਂਡ ਹੋ ਗਿਆ।
ਦੇਖੋ, ਮੇਨਲੀ ਗੱਲ ਇਹ ਹੈ ਕਿ ਜਿੱਥੋਂ ਤੱਕ ਮੌਕਾ ਪ੍ਰਸਤ ਦੀ ਗੱਲ ਹੈ, Kejriwal ਸਾਹਿਬ ਵੀ ਮੌਕਾ ਪ੍ਰਸਤ ਤੇ ਉਹਦੇ ਚੇਲੇ ਵੀ ਮੌਕਾ ਪ੍ਰਸਤ ਆ। ਹੁਣ ਸਾਰੇ ਹੀ ਇਹ ਪਾਰਟੀ ਛੱਡ ਕੇ ਭੱਜ ਰਹੇ ਆ। ਆ ਫੁਲਕਾ ਸਾਹਿਬ ਵਿਚਾਰਾ ਤਵੇ ਤੇ ਗਰਮ ਰਿਹਾ, ਬਾਅਦ ਚ ਠੰਡਾ ਹੋ ਗਿਆ, ਉਹ ਵੀ ਛੱਡ ਗਿਆ। ਔਰ ਮੈਂ ਇਹ ਮਹਿਸੂਸ ਕਰਦਾ ਹੈ ਕਿ ਇੱਕ ਤੋਂ ਇੱਕ ਸਾਰੇ ਜਣੇ ਛੱਡ ਕੇ ਜਾ ਰਹੇ ਹੈ ਔਰ ਲੋਕ ਸਾਰੇ ਕਹਿ ਰਹੇ ਕਿ ਦੇਖੀ Kejriwal ਸਾਹਿਬ ਕੀ ਯਾਰੀ, ਵਿਛੜੇ ਸਭੀ ਬਾਰੀ ਬਾਰੀ। ਇਹ ਜਿਹੜੀ ਮੌਕਾ ਪ੍ਰਸਤੀ ਦੀਆਂ ਗੱਲਾਂ ਹੈਗੀਆਂ। ਔਰ ਖਹਿਰਾ ਸਾਹਿਬ ਨੇ ਆਪਣੀ ਭਰਜਾਈ ਨੂੰ ਇਲੈਕਸ਼ਨ ਲੜਾਇਆ ਔਰ ਉਹ ਜ਼ਮਾਨਤ ਜ਼ਬਤ ਕਰਾ ਕੇ ਬਹਿ ਗਏ। ਉਹ ਹੁਣ ਮੈਂ ਇਹ ਮਹਿਸੂਸ ਕਰਦਾ ਕਿ ਇਹ ਜਿਹੜਾ ਉਹਨਾਂ ਨੇ ਇਹ ਜਿਹੜਾ ਅੱਜ ਅਸਤੀਫਾ ਦਿੱਤਾ ਹੈ, ਉਹ ਮੁੱਢਲੀ ਮੈਂਬਰਸ਼ਿਪ ਤੋਂ ਦਿੱਤਾ ਹੈ। ਖਹਿਰਾ ਸਾਹਿਬ ਨੂੰ ਚਾਹੀਦਾ ਕਿ ਪਹਿਲੇ ਐਮਐਲਏਸ਼ਿਪ ਤੋਂ ਅਸਤੀਫਾ ਦੇਣ, ਫਿਰ ਪਾਰਟੀ ਦੀ ਮੁੱਢਲੀ ਸ਼ਿਪ ਤੋਂ ਅਸਤੀਫਾ ਦੇਣ। ਔਰ ਇਹ ਲਾਲਚ ਕਿਤੇ ਨਾ ਕਿਤੇ ਉਹਨਾਂ ਦਾ ਬੋਲਦਾ ਕਿ ਸ਼ਾਇਦ ਉਹ ਸੋਚਦੇ ਆ ਕਿ ਮੈਂ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਕੇ ਸ਼ਾਇਦ ਐਮਐਲਏ ਬਣਿਆ ਰਹਿ ਸਕਦਾ। ਮਿੱਤਰਾ, ਐਮਐਲਏ ਤੂੰ ਨਹੀਂ ਰਹਿ ਸਕਦਾ, ਐਮਐਲਏ ਸ਼ਿਪ ਤੋਂ ਤੂੰ ਜਾਣਾ ਹੈ। ਔਰ ਜਿਹੜਾ ਆਦਮੀ ਆਪਣੀ ਭਰਜਾਈ ਨੂੰ ਨਹੀਂ ਜਿਤਾ ਸਕਿਆ, ਪੰਚਾਇਤ ਨਹੀਂ ਜਿੱਤ ਸਕਦਾ, ਤੇ ਉਹਦਾ ਕੋਈ ਆਧਾਰ ਬਾਕੀ ਨਹੀਂ ਹੈ। ਔਰ ਮੈਂ ਦੂਸਰੀ ਗੱਲ ਮਹਿਸੂਸ ਕਰਦਾ ਕਿ ਜਿਸ ਵਕਤ ਇਹ ਸਾਰੇ ਇਕੱਠੇ ਹੋਏ ਸੀ ਨਾ, ਜਿਸ ਵਕਤ ਮੈਂ ਗੱਲ ਕਹੀ ਸੀ ਕਿ ਕਹੀਂ ਕੀ ਈਟ ਕਹੀਂ ਕਾ ਰੋੜਾ, Kejriwal ਨੇ ਕੁੰਬਾ ਜੋੜਾ। ਹੁਣ Kejriwal ਸਾਹਿਬ ਦਾ ਸਾਰਾ ਕੁੰਬਾ ਬਿਖਰ ਗਿਆ, ਉਹ ਸਾਰੇ ਇੱਕ ਪਾਸੇ ਹੋ ਗਏ। ਇਹ ਖਹਿਰਾ ਸਾਹਿਬ ਤੇ ਇਹਨਾਂ ਨੇ ਦੋਨਾਂ ਨੇ ਇਕੱਠਿਆਂ ਹੋ ਕੇ ਇਹ ਪੰਜਾਬ ਦੇ ਵਿੱਚ ਬਦਲਾਅ ਵਾਲੇ ਪਾਸੇ ਅਸੀਂ ਸਮਾਜ ਬਦਲਣ ਜਾ ਰਹੇ ਹਾਂ। ਰੱਬ ਨੇ ਬਣਾਈ ਜੋੜੀ, ਇੱਕ ਅੰਨਾ ਤੇ ਇੱਕ ਕੋਹੜੀ। ਇਹ ਦੋਨੇ ਜਣੇ ਜਿਹੜੇ ਇਕੱਠੇ ਹੋ ਕੇ ਇਹ ਬਦਲਣ ਵਾਸਤੇ ਆਏ ਸੀ, ਵਿਚਾਰੇ ਆਪ ਹੀ ਬਦਲ ਗਏ। ਲੋਕਾਂ ਨੇ ਉਹਨਾਂ ਨੂੰ ਆਪ ਹੀ ਜਿਹੜਾ ਹੈਗਾ ਉਹ ਰਿਜੈਕਟ ਕਰਤਾ, ਬਾਹਰ ਕੱਢਤਾ। ਮੈਂ ਸਮਝਦਾ ਕਿ ਖਹਿਰਾ ਸਾਹਿਬ ਹੁਣ ਫਸ ਗਈ ਜਾਨ ਸਕੰਜੇ ਅੰਦਰ, ਜਿਉਂ ਵੇਲਣ ਵਿੱਚ ਗੰਨਾ, ਰੋਹ ਨੂੰ ਕਹੇ ਹੁਣ ਰੋ ਮੁਹੰਮਦ, ਅਗਰ ਬਾਹਰ ਨਿਕਲੇ ਤੇ ਮੰਨਾ। ਹੁਣ ਤੂੰ ਸਿਆਸਤ ਦੇ ਵਿੱਚ ਤੇਰਾ ਕੋਈ ਕੰਮ ਰਹਿ ਨਹੀਂ ਹੋ ਗਿਆ ਮਿੱਤਰਾ। ਹੁਣ Kejriwal ਸਾਹਿਬ ਨੂੰ ਵੀ ਸਿਆਸਤ 'ਚ ਜਾਣਾ ਤੋਂ ਬਾਹਰ ਜਾਣਾ ਪਏਗਾ। ਮੈਂ ਤੇ Kejriwal ਸਾਹਿਬ ਨੂੰ ਕਿਹਾ ਕਿ Kejriwal ਸਾਹਿਬ, ਸਿਆਸਤ 'ਚ ਤੁਹਾਡਾ ਕੰਮ ਕੋਈ ਰਹਿ ਨਹੀਂ ਗਿਆ, ਹੁਣ ਤੁਹਾਨੂੰ ਸਿਰ ਮੁਨਾ ਕੇ ਹਰਿਦੁਆਰ ਬਹਿਣਾ ਚਾਹੀਦਾ ਜਾ ਕੇ, ਉਹ ਪਾਂਡਿਆਂ 'ਚ ਜਾ ਕੇ ਕੀਰਤਨ ਦਰਬਾਰ 'ਚ ਬੈਠੋ, ਇੱਥੇ ਸਿਆਸਤ 'ਚ ਤੁਹਾਡਾ ਕੋਈ ਕੰਮ ਹੈ ਨਹੀਂ।
ਕਹਿੰਦੇ ਸਿਆਸਤ 'ਚ ਇੱਕ ਰਸਤਾ ਬੰਦ ਹੁੰਦਾ ਤੇ ਦੂਜਾ ਨਾਲ ਹੀ ਖੁੱਲ ਜਾਂਦਾ। ਕਿਆ ਕਾਂਗਰਸ ਦਾ ਰਸਤਾ ਖਹਿਰੇ ਵਾਸਤੇ ਖੁੱਲ੍ਹਾ?
ਅਰੇ, ਕਾਂਗਰਸ 'ਚ ਪਹਿਲੇ ਹੀ ਬੜਾ ਓਵਰ ਕਰਾਊਡ ਹੈ। ਆ ਜਿੰਨੇ ਬੈਠੇ ਆ, ਸਾਰੇ ਵਿਚਾਰੇ ਬੇਰੁਜ਼ਗਾਰ ਬੈਠੇ ਆ। ਇਹਨਾਂ ਨੂੰ ਸਾਰਿਆਂ ਨੂੰ ਐਡਜਸਟ ਕਰਨਾ। ਕਾਂਗਰਸ ਪਾਰਟੀ ਨੇ ਆਪਣੇ ਲੋਕਾਂ ਨੂੰ ਇੱਜ਼ਤ ਦੇਣੀ ਹੈ, ਆਪਣੇ ਲੋਕਾਂ ਨੂੰ ਤਾਕਤ ਦੇਣੀ ਹੈ। ਇਹ ਅਫਰਾਊ ਲੋਕਾਂ ਦੀ ਕਾਂਗਰਸ ਪਾਰਟੀ 'ਚ ਕੋਈ ਜਗ੍ਹਾ ਨਹੀਂ ਔਰ ਕਾਂਗਰਸ ਪਾਰਟੀ ਨੇ ਕੋਈ ਇਹਨਾਂ ਨੂੰ ਲੈਣ ਦਾ ਪ੍ਰੋਗਰਾਮ ਨਹੀਂ ਹੈ।
ਐਚਐਸ ਫੁਲਕਾ ਵੀ 2 ਦਿਨ ਪਹਿਲੇ ਛੱਡ ਕੇ ਗਏ ਨੇ। ਕੀ ਸਮਝਦੇ ਹੋ ਕਿ ਕਿਤੇ ਨਾ ਕਿਤੇ Kejriwal ਤੇ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾ?
ਨਹੀਂ, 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 ਉਹ ਕੋਈ ਪ੍ਰੈਸ਼ਰ ਵਾਲਾ ਕੰਮ ਹੈ ਨਹੀਂ। ਪ੍ਰੈਸ਼ਰ ਤੇ ਉੱਥੇ ਹੁੰਦਾ ਜਿੱਥੇ ਕੋਈ ਪਿੱਛੇ ਕੋਈ ਸਪਰਿੰਗ 'ਚ ਜਾਨ ਹੋਵੇ, ਉੱਥੇ ਪ੍ਰੈਸ਼ਰ ਹੁੰਦਾ। ਜੇ ਸਪਰਿੰਗ ਹੀ ਟੁੱਟ ਗਿਆ, ਉਹ 'ਚ ਜਾਨ ਹੀ ਨਹੀਂ ਬਾਕੀ, ਤੇ ਹੁਣ ਉਹਦਾ ਪ੍ਰੈਸ਼ਰ ਦੇ ਕੇ ਕਰਨਾ ਕੀ ਕੀ ਹੈ ਭਾਈ? ਇਹ ਪ੍ਰੈਸ਼ਰ ਵਾਲਾ ਕੰਮ ਨਹੀਂ ਇਹ।
ਫੁਲਕੇ ਨੂੰ ਇਨਵਾਈਟ ਕਰੇਗੀ ਕਾਂਗਰਸ ਪਾਰਟੀ ਆਪਣੀ ਪਾਰਟੀ ਸ਼ਾਮਿਲ?
ਨਹੀਂ, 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 ਕਾਂਗਰਸ ਪਾਰਟੀ ਕਿਸੇ ਨੂੰ ਇਨਵਾਈਟ ਨਹੀਂ ਕਰੇਗੀ। ਮੈਂ ਤੁਹਾਨੂੰ ਇਹ ਕਿਹਾ ਕਿ ਫੁਲਕਾ ਸਾਹਿਬ ਨੇ ਇੱਕ ਗੱਲ ਕਹੀ ਕਿ ਕਾਂਗਰਸ ਪਾਰਟੀ ਦੇ ਵਿੱਚ ਮੈਂ ਇਹ ਜਨਮ 'ਚ ਨਹੀਂ ਸੋਚ ਸਕਦਾ, ਤੇ ਕਾਂਗਰਸ ਪਾਰਟੀ ਨੇ ਵੀ ਇਹ ਗੱਲ ਕਹੀ ਕਿ ਫੁਲਕਾ ਸਾਹਿਬ, ਇਹ ਜਨਮ ਦੇ ਵਿੱਚ ਤੇ ਕਾਂਗਰਸ ਦੇ ਕੋਲ ਤੁਹਾਡੇ ਵਾਸਤੇ ਸਪੇਸ ਕੋਈ ਨਹੀਂ, ਅਗਲੇ ਜਨਮ 'ਚ ਦੁਬਾਰਾ ਨਹਾ ਧੋ ਕੇ ਆਓ, ਤਿਆਰ ਹੋ ਕੇ ਆਓ, ਉਹਦੇ ਬਾਰੇ ਤੁਹਾਡੇ ਅਗਲੇ ਜਨਮ 'ਚ ਕਾਂਗਰਸ ਪਾਰਟੀ ਸੋਚ ਸਕਦੀ ਹੈ। ਇਹ ਜਨਮ 'ਚ ਤੇ ਫੁਲਕਾ ਸਾਹਿਬ ਵਾਸਤੇ ਵੀ ਜਗ੍ਹਾ ਕੋਈ ਹੈ ਨਹੀਂ ਸਾਡੇ।
ਖਹਿਰਾ ਸਾਹਿਬ ਨੇ ਅੱਜ ਕਿਹਾ ਕਿ ਜਿਹੜੀ ਪਾਰਟੀ ਅੰਨਾ ਹਜ਼ਾਰੇ ਦੇ ਸਿਧਾਂਤ ਨੂੰ ਭੁੱਲ ਗਈ ਹੈ, ਔਰ ਕੀ ਪਾਰਟੀ ਦੇ ਸਿਧਾਂਤ ਜਦੋਂ ਬਣੇ ਸੀ, ਅੰਨਾ ਹਜ਼ਾਰੇ ਤੋਂ ਹੀ ਮੂਵਮੈਂਟ ਹੋ ਕੇ ਬਣੇ ਸੀ, ਔਰ ਅੱਜ ਸਮਝਦੇ ਹੋ ਕਿ ਪੰਜਾਬ ਦੇ ਵਿੱਚ ਜਿਹੜਾ ਹੈਗਾ ਕਿ ਇਹ ਅੰਨਾ ਦੇ ਸਿਧਾਂਤ ਨੂੰ ਲਾਗੂ ਕਰਨ ਦੀ ਜ਼ਰੂਰਤ ਹੈ?
ਅੰਨਾ ਹਜ਼ਾਰੇ ਖੁਦ ਆਪਣੇ ਸਿਧਾਂਤ ਨੂੰ ਭੁੱਲ ਗਏ। ਅੰਨਾ ਹਜ਼ਾਰੇ ਕਿਹੜੇ ਸਿਧਾਂਤ ਤੇ ਹੈ? ਆਰਐਸਐਸ ਦੇ ਏਜੰਟ ਬਣ ਕੇ ਕੰਮ ਕੀਤਾ ਉਹਨਾਂ ਨੇ ਔਰ ਕਾਂਗਰਸ ਪਾਰਟੀ ਦੇ ਉੱਪਰ ਅਟੈਕ ਕੀਤਾ। ਅੱਜ ਬਦ ਨਾਲੋਂ ਬੱਤਰ ਦੇਸ਼ ਦੀ ਹਾਲਤ ਹੋਈ ਹੈ। ਅੱਜ ਅੰਨਾ ਹਜ਼ਾਰੇ ਦੀ ਜ਼ੁਬਾਨ ਕਿਉਂ ਬੰਦ ਹੈ? ਅੱਜ ਕਿਉਂ ਨਹੀਂ ਸੜਕ ਤੇ ਉਤਰ ਕੇ ਆ ਰਹੇ? ਕਿਉਂਕਿ ਇਹ ਗੱਲ ਕਿਤੇ ਨਾ ਕਿਤੇ ਨਜ਼ਰ ਆ ਰਹੀ ਹੈ ਕਿ ਅੰਨਾ ਹਜ਼ਾਰੇ ਜੀ ਆਪਣੇ ਸਿਧਾਂਤ ਤੋਂ ਭਟਕੇ ਹੋਏ ਆ। ਉਸ ਤੋਂ ਨਿਸ਼ਾਨੀ ਮਿਲਦੀ ਆ ਕਿ ਜਿੰਨੇ ਇਹਨਾਂ ਦੇ ਚੇਲੇ ਆ, ਉਹਨਾਂ ਦੇ ਹਾਲਾਤ ਕੀ ਆ, ਉਹ ਕਰਨ ਕੀ ਜਾ ਰਹੇ ਆ। ਇਹ ਪਤਾ ਲੱਗਦਾ ਵੀ ਜਦੋਂ ਤੁਸੀਂ ਦਾਲ ਚੋਂ ਦਾਣਾ ਟੋਹੰਦੇ ਹੋ ਨਾ, ਬਈ ਦਾਲ ਚੋਂ ਦਾਣਾ ਟੋਹਿਆ, ਦਾਲ ਚੋਂ ਦਾਣਾ ਕੌਣ ਸੀਗਾ? ਆ Kejriwal ਸਾਹਿਬ। ਆ ਕਿੰਨਾ ਦਾਣਾ ਖਰਾਬ ਨਿਕਲਿਆ। ਆ ਬਾਕੀ ਦੇ ਜਿੰਨੇ ਦਾਣੇ ਸੀਗੇ, ਉਹ ਵੀ ਖਰਾਬ ਨਿਕਲੇ। ਮੈਂ ਸਮਝਦਾ ਕਿ ਇਹ ਦਾਲ ਹੀ ਸਾਰੀ ਖਰਾਬ ਹੈ, ਉਹਨਾਂ ਨਾਲ ਅੰਨਾ ਹਜ਼ਾਰੇ ਵੀ ਖਰਾਬ ਨਿਕਲਿਆ, ਉਹਦਾ ਵੀ ਕੰਮ ਕੋਈ ਨਹੀਂ।
ਸੰਧੂ ਨੇ ਕਿਹਾ ਵੀ ਜਿਹੜੇ ਖਹਿਰੇ ਦੇ ਹਮਾਇਤੀ ਸੀ ਸੰਧੂ, ਉਹਨਾਂ ਨੇ ਕਿਹਾ ਵਾ ਕਿ ਦੋਵਾਂ ਦੇ ਜਾਣ ਨਾਲ ਪਾਰਟੀ ਨੂੰ ਬਹੁਤ ਵੱਡੀ ਢਾਹ ਲੱਗੀ ਹੈ, ਆਮ ਆਦਮੀ ਪਾਰਟੀ ਨੂੰ ਨੁਕਸਾਨ ਹੋ ਰਿਹਾ।
ਮੈਂ ਇਹ ਗੱਲ ਕਿਹਾ, ਦੇਖੋ, ਮੈਂ ਉਹਨਾਂ ਦੀ ਬਹੁਤ ਇੱਜ਼ਤ ਕਰਦਾ ਹਾਂ। ਸੰਧੂ ਸਾਹਿਬ ਇੱਕ ਬਹੁਤ ਅੱਛੇ ਪੱਤਰਕਾਰ ਹੈ, ਬਹੁਤ ਅੱਛੇ ਸਿਧਾਂਤਕਾਰ ਹੈ ਔਰ ਮੈਂ ਸਮਝਦਾ ਕਿ ਰਾਈਟ ਆਦਮੀ ਗਲਤ ਪਾਰਟੀ ਦੇ ਵਿੱਚ ਗਿਆ ਹੋਇਆ ਔਰ ਮੈਂ ਉਹਨਾਂ ਨੂੰ ਕਹਾਂਗਾ ਕਿ ਉਹ ਉਹਨਾਂ ਦੀ ਸਲਾਹ ਨਾ ਖਹਿਰਾ ਸਾਹਿਬ ਨੇ ਮੰਨੀ ਹੈ ਤੇ ਨਾ ਹੀ ਮੰਨੀ ਹੈ ਇਹਦੇ ਬਾਅਦ Kejriwal ਸਾਹਿਬ ਨੇ। ਹੁਣ ਸੰਧੂ ਸਾਹਿਬ ਨੂੰ ਚਾਹੀਦਾ ਕਿ ਆਪਣੇ ਵਰਗੇ ਚੰਗੇ ਬੰਦੇ ਇਕੱਠੇ ਕਰਕੇ ਕੋਈ ਹੋਰ ਆਪਣਾ ਕੰਮ ਧੰਦਾ ਸ਼ੁਰੂ ਕਰਨ।
ਤੁਹਾਡੀ ਪਾਰਟੀ?
ਨਹੀਂ, ਨਹੀਂ, ਹੋਰ ਕੋਈ ਕੰਮ ਧੰਦਾ ਕਰਨ, ਉਹਦੇ ਵਾਸਤੇ ਅਸੀਂ ਸੋਚ ਸਕਦੇ ਹਾਂ ਚੰਗੇ ਲੋਕਾਂ ਵਾਸਤੇ, ਲੇਕਿਨ ਜਿਹੜੇ ਲੋਕ ਰਿਜੈਕਟਡ ਉਹਨਾਂ ਵਾਸਤੇ ਨਹੀਂ।
ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲ ਰਹੀ ਹੈ ਕਿ ਭਗਵੰਤ ਮਾਨ ਦਾ ਜਿਹੜਾ ਕੁਨਬਾ ਆਮ ਆਦਮੀ ਪਾਰਟੀ ਹੈ, ਟਕਸਾਲੀ ਆਗੂਆਂ ਨਾਲ ਟਾਈ ਅਪ ਕਰ ਸਕਦੇ ਨੇ, ਉਹਨਾਂ ਨਾਲ ਮਿਲ ਸਕਦੇ।
ਚੰਗੀ ਗੱਲ ਹੈ। ਦੇਖੋ, ਇਹ ਪਾਰਟੀ ਦੇ ਵਿੱਚ ਕਿਸੇ 'ਚ ਵੀ ਮਿਲਣਾ, ਕਿਸੇ ਨਾਲ ਗੱਲ ਕਰਨੀ ਇੱਕ ਚੰਗੀ ਗੱਲ ਹੈ, ਲੇਕਿਨ ਦੇਖਣ ਵਾਲੀ ਗੱਲ ਇਹ ਹੈ ਕਿ ਜਿਹੜੇ ਲੋਕ ਸਟੇਬਲ ਨਹੀਂ ਹੁੰਦੇ, ਜੇ ਇੱਕ ਜਗ੍ਹਾ ਤੇ ਪਹਿਲੇ ਕਾਂਗਰਸ 'ਚ ਸਟੇਬਲ ਨਹੀਂ, ਫਿਰ ਅਕਾਲੀ ਦਲ 'ਚ ਗਏ, ਉੱਥੇ ਸਟੇਬਲ ਨਹੀਂ, ਆਮ ਆਦਮੀ ਪਾਰਟੀ 'ਚ ਗਏ ਤੇ ਉੱਥੇ ਵੀ ਸਟੇਬਲ ਨਹੀਂ, ਤੇ ਮੈਂ ਸਮਝਦਾ ਕਿ ਇਹ ਲੋਕ ਵਿਚਾਰੇ ਜਿਹੜੇ
ਨਹੀਂ, ਪਰ ਕਾਂਗਰਸ ਨੂੰ ਨੁਕਸਾਨ ਹੋਏਗਾ ਨਾ ਅਗਰ ਆਮ ਆਦਮੀ ਪਾਰਟੀ ਅਗਰ ਟਕਸਾਲੀਆਂ ਨਾਲ ਮਿਲ ਜਾਂਦੀ ਹੈ, ਜਿੱਦਾਂ ਪੂਰੇ ਦੇਸ਼ 'ਚ ਤੁਸੀਂ ਕਹਿ ਰਹੇ ਹੋ ਕਿ ਅਸੀਂ ਫਰੰਟ ਬਣਾ ਕੇ ਬੀਜੇਪੀ ਨੂੰ ਉਖਾੜ ਰਹੇ ਹਾਂ, ਐਦਾਂ ਅਗਰ ਕਾਂਗਰਸ ਦੇ ਖਿਲਾਫ ਸਾਰੇ ਇਕੱਠੇ ਹੋ ਗਏ, ਕਾਂਗਰਸ ਦੇ ਖਿਲਾਫ ਆ ਗਏ, ਤੇ ਕਾਂਗਰਸ ਨੂੰ ਵੀ ਤਾਂ ਨੁਕਸਾਨ ਹੀ ਹੈ ਨਾ।
586 ਸੀਟਾਂ ਦੇ ਉੱਪਰ, 486 ਸੀਟਾਂ ਦੇ ਉੱਪਰ ਇਹ ਇਲੈਕਸ਼ਨ ਲੜਿਆ ਇਹ ਇਹਨਾਂ ਨੇ, ਆਮ ਆਦਮੀ ਪਾਰਟੀ ਨੇ, ਸਾਰੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਆ ਮੈਂ ਪੰਜਾਬ ਦੀ ਗੱਲ ਸੁਣ ਲਓ।
ਮੈਂ ਪੰਜਾਬ ਦੀ ਸਿਆਸਤ ਦੀ ਗੱਲ ਕਰ ਰਿਹਾ ਜੀ।
ਆ ਪੰਚਾਇਤਾਂ ਦੇ ਇਲੈਕਸ਼ਨ ਲੜੇ, ਸਾਰੀਆਂ ਜ਼ਮਾਨਤਾਂ ਜ਼ਬਤ ਆਮ ਆਦਮੀ ਪਾਰਟੀ ਦੀਆਂ। ਕਾਰਪੋਰੇਸ਼ਨ ਦੇ ਇਲੈਕਸ਼ਨ ਹੋਏ, ਉਹ 'ਚ ਵੀ ਜ਼ਮਾਨਤਾਂ ਜ਼ਬਤ। ਇੱਕ ਜਿਹੜੀ ਸ਼ੇਰੋਵਾਲੀਆ ਜੀ ਦਾ ਇਲੈਕਸ਼ਨ ਹੋਇਆ, ਬਾਈ ਇਲੈਕਸ਼ਨ, ਉਹਦੇ 'ਚ ਵੀ ਜ਼ਮਾਨਤ ਜ਼ਬਤ ਆਮ ਆਦਮੀ ਪਾਰਟੀ ਦੀ। ਮੈਂ ਸਮਝਣਾ ਇਹ ਗੁਰਦਾਸਪੁਰ ਇਲੈਕਸ਼ਨ ਹੋਇਆ ਐਮਪੀ ਦਾ, ਉਹ 'ਚ ਵੀ ਜ਼ਮਾਨਤ ਜ਼ਬਤ। ਇਹ ਹੁਣ ਜ਼ਮਾਨਤ ਜ਼ਬਤ ਪਾਰਟੀ ਹੋ ਚੁੱਕੀ ਹੋਈ ਆ। ਮੈਂ ਇਸੇ ਲਈ ਸਲਾਹ ਦਿੱਤੀ ਆ ਵੀ ਜਦੋਂ ਜ਼ਮਾਨਤ ਜ਼ਬਤ ਪਾਰਟੀ ਆ ਤੇ ਉਹਦਾ ਮੁਖੀਆ ਹੁਣ ਸਿਰ ਮੁਨਾ ਕੇ ਹਰਿਦੁਆਰ ਬਹਿ ਜਾ ਕੇ, ਉੱਥੇ ਜਾ ਕੇ ਭਾਂਡਿਆਂ 'ਚ ਬਹਿ ਕੇ ਗੱਲਬਾਤ ਕਰੇ।
ਖੈਰੇ ਨਹੀਂ, ਖੈਰੇ ਦੀ ਤੁਹਾਡੇ ਵੱਲ ਕੋਈ?
ਨਹੀਂ, ਖੈਰਾ ਵਿਚਾਰੇ ਦਾ ਕੋਈ ਨਹੀਂ ਰਹਿ ਗਿਆ ਜੀ, ਉਹ ਛੱਡੋ ਪਰੇ, ਉਹਦਾ ਕੰਮ ਹੀ ਕੋਈ ਨਹੀਂ ਹੋਣਾ ਹੈਗਾ ਜਿੱਥੇ ਕਰਨਾ ਕੀ ਉਹਨੇ, ਉਹਦਾ ਕੋਈ ਰੋਲ ਨਹੀਂ ਹੈ ਹੁਣ ਸਿਆਸਤ 'ਚ ਨਹੀਂ ਉਹਨੇ।
ਉਹ ਕਹਿੰਦਾ ਮੈਂ ਭਾਵਨਾ ਤੋਂ ਆਹਤ ਹੋ ਕੇ ਦੁਖੀ।
ਨਹੀਂ, ਉਹਦੀਆਂ ਭਾਵਨਾ ਹੈ ਹੀ ਕੋਈ ਨਹੀਂ ਵਿਚਾਰੇ ਦੀਆਂ। ਆਪਣੀਆਂ ਭਾਵਨਾ ਦਿਖਾਈਆਂ ਉਹਨੇ ਆਪਣੇ ਉੱਥੇ ਇਲੈਕਸ਼ਨਾਂ 'ਚ, ਉੱਥੇ ਆਪਣੀ ਭਰਜਾਈ ਦੀ ਜ਼ਮਾਨਤ ਜ਼ਬਤ ਕਰਾ ਬੈਠਿਆ।
ਨਹੀਂ, ਪਰ ਬੈਂਸ ਬੰਧੂ ਤੇ ਉਹਦੀ ਬਹੁਤ ਮਦਦ ਕਰ ਰਹੇ, ਉਹਦੇ ਨਾਲ ਨਾਲ ਚੱਲ ਰਹੇ ਨੇ।
ਨਹੀਂ, ਇਹ ਸਾਰੇ ਉਹ ਨਹੀਂ, ਇਹ ਜ਼ਮਾਨਤ ਜ਼ਬਤ ਲੋਕ ਹੈ ਸਾਰੇ, ਸਾਰੇ ਜ਼ਮਾਨਤ।
ਇਹ ਬੈਂਸ ਬ੍ਰਦਰ ਨੇ। ਨਹੀਂ, ਪਰ ਬੈਂਸ ਤੇ ਜਿੱਤੇ ਨੇ ਉਹਨਾਂ ਦਾ,
ਮੈਂ ਉਹ ਜਿੱਤੇ ਨੇ, ਹੁਣ ਹਾਰ ਜੂਗੇ ਨਾ, ਹੁਣ ਰਿਜੈਕਟ ਹੋ ਗਏ, ਖਤਮ।
ਮਤਲਬ ਜਿਹੜਾ ਬੰਦਾ ਕਾਂਗਰਸ ਦੇ ਖਿਲਾਫ ਰਿਜੈਕਟ ਹੋ ਗਿਆ।
ਨਹੀਂ, ਕਾਂਗਰਸ ਦੇ ਖਿਲਾਫ ਨਹੀਂ, ਜਿਹੜਾ ਬੰਦਾ ਲੋਕਾਂ ਦੇ ਖਿਲਾਫ ਹੈ, ਜਿਹੜਾ ਅਰੇ ਬਈ ਕਈ ਪਾਸੇ ਘੁੰਮਣ ਵਾਲੇ ਲੋਕ ਆ।
ਨਹੀਂ, ਬੈਂਸ ਤੇ ਲੋਕਾਂ ਦੇ ਹੱਕ ਦੀ ਗੱਲ ਕਰਦੇ, ਆਜ਼ਾਦ ਜਿੱਤੇ।
ਮੈਂ ਇਹ ਗੱਲ ਕਹਿ ਰਿਹਾ ਕਿ ਜਿਹੜਾ ਆਦਮੀ ਅਕਾਲੀ ਦਲ 'ਚ ਜਾਂਦਾ ਹੈ, ਜਿਹੜਾ ਦੂਸਰੀਆਂ ਪਾਰਟੀਆਂ 'ਚ ਜਾਂਦਾ ਹੈ, ਜਿਹੜਾ ਸਟੇਬਲ ਨਹੀਂ ਹੈ, ਉਹਨੂੰ ਲੋਕ ਨਹੀਂ ਮੰਨਦੇ, ਲੋਕ ਰਿਜੈਕਟ ਕਰਦੇ, ਉਹ ਰਿਜੈਕਟ ਹੋ ਗਿਆ। ਲੇਕਿਨ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਅੱਜ ਦੀ ਡੇਟ ਦੇ ਅੰਦਰ ਸਾਰੇ ਪੰਜਾਬ ਦੀ ਨਿਗਾਹ ਕਾਂਗਰਸ ਵਾਲੇ ਪਾਸੇ ਹੈ, ਸਾਰੇ ਲੋਕ ਕਾਂਗਰਸ 'ਚ ਸ਼ਾਮਲ ਹੋਣਾ ਚਾਹੁੰਦੇ ਆ ਤੇ ਕਾਂਗਰਸ ਨੂੰ ਪਸੰਦ ਕਰ ਰਹੇ ਆ। ਲੋਕਾਂ ਨੂੰ ਸਮਝ ਲੱਗ ਗਏ ਕਿ ਇਹ ਸਾਰੇ ਵਿਕਾਊ ਭਾਂਡੇ ਆ ਤੇ ਕਾਂਗਰਸ ਪਾਰਟੀ ਖਰਾ ਸਿੱਕਾ ਹੈ, ਸੋਨੇ ਦਾ ਸਿੱਕਾ। ਇਸ ਲਈ ਸਾਰੇ ਕਾਂਗਰਸ ਪਾਰਟੀ ਜਾਣਗੇ ਔਰ ਕਾਂਗਰਸ ਪਾਰਟੀ ਹੱਥ ਫੈਲਾ ਕੇ ਲੋਕਾਂ ਦਾ ਸਵਾਗਤ ਕਰਦੀ ਹੈ।
ਸੁਖਬੀਰ ਤੇ ਕਹਿੰਦਾ ਵਿਸ਼ਵਾਸ ਹੀ ਨਾ ਕਰੋ ਜੀ ਮੁੱਖ ਮੰਤਰੀ ਦੇ ਉੱਤੇ।
ਲੈ, ਸੁਖਬੀਰ ਦਾ ਕੌਣ ਵਿਸ਼ਵਾਸ ਕਰੇ?
ਨਹੀਂ, ਉਹਨੇ ਕਿਹਾ,
ਨਹੀਂ, ਸੁਖਬੀਰ ਦਾ ਕੌਣ ਵਿਸ਼ਵਾਸ ਕਰੇ?
ਮੈਂ ਨਹੀਂ ਕਹਿ ਰਿਹਾ, ਸੁਖਬੀਰ ਕਹਿ ਰਿਹਾ।
ਨਹੀਂ, ਸੁਖਬੀਰ ਦਾ ਕੌਣ ਵਿਸ਼ਵਾਸ ਕਰਦਾ? ਮੈਂ ਇੱਕ ਗੱਲ ਕਹਿ ਰਿਹਾ ਕਿ ਉੱਥੇ ਮੈਂ ਦੇਖਿਆ ਸੀਗਾ, ਉਹ ਪ੍ਰਧਾਨ ਮੰਤਰੀ ਜੀ ਆਏ ਹਨਾ, ਉਹ ਵਿਚਾਰਾ ਪਤਾ ਨਹੀਂ ਮਾਵਾ ਜ਼ਿਆਦਾ ਛਕ ਲਿਆ ਭਾਈ ਸਾਹਿਬ ਨੇ, ਤੇ ਉਹ ਪ੍ਰਧਾਨ ਮੰਤਰੀ ਜੀ ਖਲੋਤੇ ਰਹੇ, ਨਾ ਉਹਨਾਂ ਨੂੰ ਸਰੋਪਾ ਪਾ ਰਹੇ, ਹੱਥ ਮਿਲਾਉਣ ਲੱਗੇ ਤੇ ਉਹ ਵਿਚਾਰਾ ਪ੍ਰਧਾਨ ਮੰਤਰੀ ਨਾ ਉਹ ਹੱਥ ਕੀਤਾ ਔਰ ਹਰਸਿਮਰਨ ਕੌਰ ਬਾਦਲ ਨੇ ਖਿੱਚ ਕੇ ਉਹਦਾ ਹੱਥ ਅੱਗੇ ਨੂੰ ਕੀਤਾ, ਫਿਰ ਮਿਲਾਇਆ। ਜਿਹਨੂੰ ਆਪਣਾ ਹੋਸ਼ ਨਹੀਂ ਤੇ ਉਹਨੂੰ ਦੂਜੇ ਦਾ ਕਿੱਥੇ ਹੋਸ਼ ਹੋਣਾ? ਪੰਜਾਬ ਦੀ ਖਬਰ ਤਦ ਲਏ ਬੰਦਾ ਜੇ ਆਪਣੀ ਹੋਸ਼ ਹੋਏ, ਉਹਨੂੰ ਆਪਣੀ ਹੋਸ਼ ਕੋਈ ਨਹੀਂ ਹੈਗੀ। ਇਸ ਲਈ ਮੈਂ ਸਮਝਦਾ ਕਿ ਕਾਂਗਰਸ ਪਾਰਟੀ ਛਿੱਕੇਬੰਦ ਪਾਰਟੀ ਹੈ, ਲੋਕ ਹੁਣ ਕਾਂਗਰਸ ਚਾਹੁੰਦੇ।
ਆਖਰੀ ਸਵਾਲ, ਸੁਖਪਾਲ ਖਹਿਰਾ ਦਾ ਕੀ ਭਵਿੱਖ ਦੇਖਦੇ ਹੋ?
ਮੈਂ ਸਮਝਦਾ ਕਿ ਸੁਖਪਾਲ ਖਹਿਰਾ ਦਾ ਕੋਈ ਭਵਿੱਖ ਨਹੀਂ ਹੈ ਔਰ ਸੁਖਪਾਲ ਸਿੰਘ ਖਹਿਰਾ ਕਿਸੇ ਜਗ੍ਹਾ ਟਿਕ ਨਹੀਂ ਸਕਦਾ। ਜਦੋਂ ਹੁਣ ਸਾਰੀਆਂ ਜਗ੍ਹਾ ਤੋਂ ਰਿਜੈਕਟ ਹੋ ਗਿਆ, ਉਹ ਲੋਕਾਂ ਤੋਂ ਵੀ ਰਿਜੈਕਟ ਹੋ ਗਿਆ, ਹੁਣ ਉਹਨਾਂ ਨੂੰ ਚਾਹੀਦਾ ਵੀ ਹੁਣ ਕੋਈ ਹੋਰ ਕੰਮ ਧੰਦਾ ਕਰੇ, ਸਿਆਸਤ 'ਚ ਉਹਨਾਂ ਦਾ ਗੁਜ਼ਾਰਾ ਹੈ ਨਹੀਂ।
ਤੋ ਅਸੀਂ raj kumar verka, ਜਿਨ੍ਹਾਂ ਦਾ ਕਹਿਣਾ ਕਿ ਹੁਣ ਸਿਆਸਤ ਦੇ ਵਿੱਚ ਸੁਖਪਾਲ ਖਹਿਰਾ ਦਾ ਕੋਈ ਭਵਿੱਖ ਨਹੀਂ ਹੈ ਅਤੇ ਆਮ ਆਦਮੀ ਪਾਰਟੀ ਜਿਹੜੀ ਆਪਣੇ ਸਿਧਾਂਤਾਂ ਤੋਂ ਪੂਰੀ ਭਟਕੀ ਹੋਈ ਹੈ ਔਰ ਕਿਤੇ ਨਾ ਕਿਤੇ ਉਹਨਾਂ ਨੇ ਸਿੱਧੇ ਤੌਰ ਤੇ ਕਾਂਗਰਸ ਪਾਰਟੀ ਦੀ ਪੂਰੀ ਚੜ੍ਹਦੀ ਕਲਾ।